ਸਤਿ ਸ਼੍ਰੀ ਅਕਾਲ ਜੀ, global punjab tv ਦੇਖ ਰਹੇ ਹੋ ਤੁਸੀਂ ਤੇ ਗੱਲ ਕਰਾਂਗੇ Air Canada ਦੀ। Air Canada ਤੇ ਉਸਦੇ ਪਾਇਲਟਾਂ ਦੇ ਦਰਮਿਆਨ ਚੱਲ ਰਹੇ ਲੇਬਰ ਵਿਵਾਦ ਦੇ ਕਾਰਨ Airline ਦਾ ਕੁਝ ਸੰਚਾਲਨ ਅੱਜ ਤੋਂ ਪ੍ਰਭਾਵਿਤ ਹੋਣਾ ਸ਼ੁਰੂ ਹੋ ਗਿਆ। ਕੰਮਕਾਜ ਠੱਪ ਹੋਣ ਦੀ ਡੈਡਲਾਈਨ ਵੀ ਨੇੜੇ ਆ ਰਹੀ ਹੈ ਤੇ ਦੋਵਾਂ ਧਿਰਾਂ ਦੇ ਵਿੱਚ ਫਿਲਹਾਲ ਕੁਝ ਵੀ ਸੁਲਝਦਾ ਨਜ਼ਰ ਨਹੀਂ ਆ ਰਿਹਾ। ਵੀਰਵਾਰ ਨੂੰ Air Canada ਨੇ ਇੱਕ ਮਹੱਤਵਪੂਰਨ ਹਵਾਈ ਵਿਘਨ ਤੋਂ ਬਚਣ ਦੇ ਲਈ ਫੈਡਰਲ ਸਰਕਾਰ ਨੂੰ ਇਸ ਮਾਮਲੇ ਦੇ ਵਿੱਚ ਦਖਲ ਦੇਣ ਦੀ ਮੰਗ ਕੀਤੀ। Air Canada ਦਾ ਸੰਚਾਲਨ ਰੁਕਣ ਤੇ ਪ੍ਰਤੀ ਦਿਨ ਇੱਕ ਲੱਖ ਦਸ ਹਜ਼ਾਰ ਯਾਤਰੀ ਪ੍ਰਭਾਵਿਤ ਹੋਣਗੇ। Airline ਦਾ ਕਹਿਣਾ ਹੈ ਕਿ ਕੁਝ ਸੇਵਾਵਾਂ ਜਿਵੇਂ ਕਿ ਕਾਰਗੋ ਅਤੇ ਵੈਕਸੀਨੇਸ਼ਨ ਪੈਕੇਜ ਅੱਜ ਤੋਂ ਪ੍ਰਭਾਵਿਤ ਹੋਣੇ ਸ਼ੁਰੂ ਹੋ ਜਾਣਗੇ, ਜਦਕਿ ਅਠਾਰਾਂ ਸਤੰਬਰ ਤੋਂ ਕੰਮ ਮੁਕੰਮਲ ਤੌਰ ਤੇ ਬੰਦ ਹੋ ਸਕਦਾ ਹੈ। Airline ਅਤੇ ਪਾਇਲਟ ਐਤਵਾਰ ਤੋਂ ਹੜਤਾਲ ਜਾਂ ਤਾਲਾਬੰਦੀ ਦਾ ਬਹੱਤਰ ਘੰਟੇ ਦਾ ਨੋਟਿਸ ਜਾਰੀ ਕਰਨ ਦੀ ਸਥਿਤੀ ਦੇ ਵਿੱਚ ਹੋਣਗੇ। Airline ਦਾ ਕਹਿਣਾ ਹੈ ਕਿ ਯੂਨੀਅਨ ਗੈਰ ਵਾਜਿਬ ਤਨਖਾਹਾਂ ਦੀਆਂ ਮੰਗਾਂ ਤੇ ਅੜੀ ਹੋਈ ਹੈ। ਯੂਨੀਅਨ ਦਾ ਕਹਿਣਾ ਹੈ ਕਿ ਕਾਰਪੋਰੇਟ ਲਾਲਚ ਗੱਲਬਾਤ ਵਿੱਚ ਅੜਿੱਕਾ ਹੈ, ਕਿਉਂਕਿ ਏਅਰ ਇੰਡੀਆ ਆਪ ਰਿਕਾਰਡ ਮੁਨਾਫੇ ਕਮਾ ਰਿਹਾ ਹੈ, ਪਰ ਪਾਇਲਟਾਂ ਨੂੰ ਮਾਰਕੀਟ ਤੋਂ ਘੱਟ ਮੁਆਵਜ਼ੇ ਨੂੰ ਸਵੀਕਾਰ ਕਰਨ ਦੀ ਉਮੀਦ ਕਰਦੀ ਹੈ। ਵੀਰਵਾਰ ਨੂੰ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਕਿਹਾ ਕਿ ਲੇਬਰ ਵਿਵਾਦਾਂ ਤੇ ਉੱਤਮ ਹੱਲ ਗੱਲਬਾਤ ਦੀ ਮੇਜ਼ ਤੇ ਹੀ ਹੱਲ ਹੁੰਦੇ ਨੇ। ਉਹ ਉਮੀਦ ਕਰਦੇ ਨੇ ਕਿ ਦੋਵਾਂ ਧਿਰਾਂ ਗੱਲਬਾਤ ਦੇ ਰਾਹੀਂ ਇਸ ਮਸਲੇ ਨੂੰ ਹੱਲ ਕਰ ਲੈਣਗੀਆਂ। ਗੌਰਤਲਬ ਹੈ ਕਿ ਬੁੱਧਵਾਰ ਨੂੰ Canada ਦੇ ਅਹਿਮ ਕਾਰੋਬਾਰੀ ਸਮੂਹਾਂ ਨੇ ਵੀ ਪਾਇਲਟਾਂ ਦੀ ਸੰਭਾਵੀ ਹੜਤਾਲ ਨੂੰ ਮੁਲਕ ਦੀ ਆਰਥਿਕਤਾ ਲਈ ਨੁਕਸਾਨਦੇਹ ਆਖਦਿਆਂ ਫੈਡਰਲ ਸਰਕਾਰ ਨੂੰ ਇਹ ਵਿਵਾਦ ਬਾਈਂਡਿੰਗ ਆਰਬਿਟ੍ਰੇਸ਼ਨ ਲਈ ਭੇਜਣ ਦੀ ਮੰਗ ਕੀਤੀ ਸੀ। ਸਤਿ ਸ਼੍ਰੀ ਅਕਾਲ ਜੀ, global punjab tv ਦੇਖ ਰਹੇ ਹੋ ਤੁਸੀਂ ਤੇ ਗੱਲ ਕਰਾਂਗੇ Air Canada ਦੀ। Air Canada ਤੇ ਉਸਦੇ ਪਾਇਲਟਾਂ ਦੇ ਦਰਮਿਆਨ ਚੱਲ ਰਹੇ ਲੇਬਰ ਵਿਵਾਦ ਦੇ ਕਾਰਨ Airline ਦਾ ਕੁਝ ਸੰਚਾਲਨ ਅੱਜ ਤੋਂ ਪ੍ਰਭਾਵਿਤ ਹੋਣਾ ਸ਼ੁਰੂ ਹੋ ਗਿਆ। ਕੰਮਕਾਜ ਠੱਪ ਹੋਣ ਦੀ ਡੈਡਲਾਈਨ ਵੀ ਨੇੜੇ ਆ ਰਹੀ ਹੈ ਤੇ ਦੋਵਾਂ ਧਿਰਾਂ ਦੇ ਵਿੱਚ ਫਿਲਹਾਲ ਕੁਝ ਵੀ ਸੁਲਝਦਾ ਨਜ਼ਰ ਨਹੀਂ ਆ ਰਿਹਾ। ਵੀਰਵਾਰ ਨੂੰ Air Canada ਨੇ ਇੱਕ ਮਹੱਤਵਪੂਰਨ ਹਵਾਈ ਵਿਘਨ ਤੋਂ ਬਚਣ ਦੇ ਲਈ ਫੈਡਰਲ ਸਰਕਾਰ ਨੂੰ ਇਸ ਮਾਮਲੇ ਦੇ ਵਿੱਚ ਦਖਲ ਦੇਣ ਦੀ ਮੰਗ ਕੀਤੀ। Air Canada ਦਾ ਸੰਚਾਲਨ ਰੁਕਣ ਤੇ ਪ੍ਰਤੀ ਦਿਨ ਇੱਕ ਲੱਖ ਦਸ ਹਜ਼ਾਰ ਯਾਤਰੀ ਪ੍ਰਭਾਵਿਤ ਹੋਣਗੇ। Airline ਦਾ ਕਹਿਣਾ ਹੈ ਕਿ ਕੁਝ ਸੇਵਾਵਾਂ ਜਿਵੇਂ ਕਿ ਕਾਰਗੋ ਅਤੇ ਵੈਕਸੀਨੇਸ਼ਨ ਪੈਕੇਜ ਅੱਜ ਤੋਂ ਪ੍ਰਭਾਵਿਤ ਹੋਣੇ ਸ਼ੁਰੂ ਹੋ ਜਾਣਗੇ, ਜਦਕਿ ਅਠਾਰਾਂ ਸਤੰਬਰ ਤੋਂ ਕੰਮ ਮੁਕੰਮਲ ਤੌਰ ਤੇ ਬੰਦ ਹੋ ਸਕਦਾ ਹੈ। Airline ਅਤੇ ਪਾਇਲਟ ਐਤਵਾਰ ਤੋਂ ਹੜਤਾਲ ਜਾਂ ਤਾਲਾਬੰਦੀ ਦਾ ਬਹੱਤਰ ਘੰਟੇ ਦਾ ਨੋਟਿਸ ਜਾਰੀ ਕਰਨ ਦੀ ਸਥਿਤੀ ਦੇ ਵਿੱਚ ਹੋਣਗੇ। Airline ਦਾ ਕਹਿਣਾ ਹੈ ਕਿ ਯੂਨੀਅਨ ਗੈਰ ਵਾਜਿਬ ਤਨਖਾਹਾਂ ਦੀਆਂ ਮੰਗਾਂ ਤੇ ਅੜੀ ਹੋਈ ਹੈ। ਯੂਨੀਅਨ ਦਾ ਕਹਿਣਾ ਹੈ ਕਿ ਕਾਰਪੋਰੇਟ ਲਾਲਚ ਗੱਲਬਾਤ ਵਿੱਚ ਅੜਿੱਕਾ ਹੈ, ਕਿਉਂਕਿ ਏਅਰ ਇੰਡੀਆ ਆਪ ਰਿਕਾਰਡ ਮੁਨਾਫੇ ਕਮਾ ਰਿਹਾ ਹੈ, ਪਰ ਪਾਇਲਟਾਂ ਨੂੰ ਮਾਰਕੀਟ ਤੋਂ ਘੱਟ ਮੁਆਵਜ਼ੇ ਨੂੰ ਸਵੀਕਾਰ ਕਰਨ ਦੀ ਉਮੀਦ ਕਰਦੀ ਹੈ।
ਵੀਰਵਾਰ ਨੂੰ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਕਿਹਾ ਕਿ ਲੇਬਰ ਵਿਵਾਦਾਂ ਦੇ ਉੱਤਮ ਹੱਲ ਗੱਲਬਾਤ ਦੀ ਮੇਜ਼ ਤੇ ਹੀ ਹੱਲ ਹੁੰਦੇ ਨੇ। ਉਹ ਉਮੀਦ ਕਰਦੇ ਨੇ ਕਿ ਦੋਵਾਂ ਧਿਰਾਂ ਗੱਲਬਾਤ ਦੇ ਰਾਹੀਂ ਇਸ ਮਸਲੇ ਨੂੰ ਹੱਲ ਕਰ ਲੈਣਗੀਆਂ। ਗੌਰਤਲਬ ਹੈ ਕਿ ਬੁੱਧਵਾਰ ਨੂੰ Canada ਦੇ ਅਹਿਮ ਕਾਰੋਬਾਰੀ ਸਮੂਹਾਂ ਨੇ ਵੀ ਪਾਇਲਟਾਂ ਦੀ ਸੰਭਾਵੀ ਹੜਤਾਲ ਨੂੰ ਮੁਲਕ ਦੀ ਆਰਥਿਕਤਾ ਲਈ ਨੁਕਸਾਨਦੇਹ ਆਖਦਿਆਂ ਫੈਡਰਲ ਸਰਕਾਰ ਨੂੰ ਇਹ ਵਿਵਾਦ ਬਾਈਂਡਿੰਗ ਆਰਬਿਟ੍ਰੇਸ਼ਨ ਲਈ ਭੇਜਣ ਦੀ ਮੰਗ ਕੀਤੀ ਸੀ।
ਹੁਣ ਤੁਸੀਂ ਦੇਖ ਸਕਦੇ ਹੋ global punjab tv ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, Roku ਅਤੇ Amazon Fire T V ਤੇ ਜਾਂ Apple T V ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ W W W dot global punjab T V dot com ਤੇ।